ਆਪਾਂ ਹੈਗੇ ਆ ਰਿਸ਼ੀਕੇਸ਼ ਲਕਸ਼ਮਣ ਝੂਲੇ ਤੇ। ਨਾਈਟ ਟਾਈਮ ਤੁਸੀਂ ਲਕਸ਼ਮਣ ਝੂਲੇ ਦਾ ਵਿਊ ਦੇਖੋ ਐਂਡ ਲਾਈਟਿੰਗ ਦੇਖੋ, ਬਹੁਤ ਸੋਹਣਾ ਵਿਊ ਆ ਸੱਚੀ, ਇੰਨੀ ਸੋਹਣੀ ਲਾਈਟਿੰਗ। ਇਹ ਜਿੱਦਾਂ ਮਤਲਬ ਅਸਥੀਆਂ ਦੇ ਨਾ ਫੁੱਲ ਉਤਾਰਦੇ ਹੁੰਦੇ ਆ। ਆਪਾਂ ਹੈਗੇ ਆ ਹਰ ਕੀ ਪੌੜੀ ਹਰਿਦਵਾਰ। ਸਾਰਿਆਂ ਦੀ ਅਲੱਗ-ਅਲੱਗ ਸ਼ਰਧਾ ਆ, ਰੱਬ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਇਹ ਹੈਗਾ ਰਾਮ ਝੂਲਾ, ਰਾਮ ਝੂਲਾ ਰਿਸ਼ੀਕੇਸ਼। ਆਪਾਂ ਹੈਗੇ ਆ ਰਿਸ਼ੀਕੇਸ਼ ਲਕਸ਼ਮਣ ਝੂਲੇ ਤੇ। ਲਕਸ਼ਮਣ ਝੂਲਾ ਬਹੁਤ ਸੋਹਣਾ ਵਿਊ ਆ, ਬਹੁਤ ਸੋਹਣਾ। Looks like a London Bridge. ਓਹੋ ਹੋ, ਥੋੜੀ ਸਫਾਈ ਦੀ ਕਮੀ ਆ, ਬਾਕੀ ਕੋਈ ਕਮੀ ਨਹੀਂ। ਇਹ ਪੜ੍ਹ ਲਿਓ ਚੰਗੀ ਤਰ੍ਹਾਂ ਕੀ ਕੀ ਲਿਖਿਆ ਆ। ਸੌਰੀ, ਲਕਸ਼ਮਣ ਝੂਲੇ ਤੇ ਰਾਮ ਝੂਲੇ ਦੇ ਵਿੱਚ ਜਿਹਨੂੰ ਫਰਕ ਨਹੀਂ ਪਤਾ ਉਹ ਮੈਂ ਦੱਸਦਾ ਕਿ ਜਿਹੜਾ ਨਾ ਰਾਮ ਝੂਲਾ ਆ ਉਹ ਸਿੰਪਲ ਆਹ ਚੀਜ਼ ਆ, ਇੱਥੋਂ ਆਹ ਵਾਲੀ, ਉਹ ਛੋਟਾ ਝੂਲਾ ਆ, ਛੋਟਾ ਬ੍ਰਿਜ ਆ, ਹਨਾ। ਬਟ ਆਹ ਇਹਦੇ ਉੱਪਰ ਸਕੂਟਰੀ ਵਗੈਰਾ ਚੱਲਦੀਆਂ, ਉਹਦੇ ਉੱਪਰ ਨਹੀਂ ਚੱਲਦੀਆਂ ਸਕੂਟਰੀ ਵਗੈਰਾ। ਬਹੁਤ ਸੋਹਣਾ ਆ, ਬਹੁਤ ਸੋਹਣਾ ਬ੍ਰਿਜ ਆ। ਜਦੋਂ ਤੁਸੀਂ ਰਿਸ਼ੀਕੇਸ਼ ਆਉਂਦੇ ਆ ਨਾ ਤਾਂ ਲక్ష్ਮਣ ਝੂਲੇ ਦੀ ਪਾਰਕਿੰਗ ਅਲੱਗ ਆ ਤੇ ਰਾਮ ਝੂਲੇ ਦੀ ਪਾਰਕਿੰਗ ਅਲੱਗ ਆ। ਬਟ ਤੁਸੀਂ ਇੱਕ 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 ਜਗ੍ਹਾ ਗੱਡੀ ਲਾ ਕੇ ਹੈ ਨਾ ਤਾਂ ਤੁਸੀਂ ਦੋਨੇ ਝੂਲੇ ਦੇਖ ਸਕਦੇ ਆ। ਮੋਸਟਲੀ ਸਾਰਿਆਂ ਨੂੰ ਇਹੀ ਭੁਲੇਖਾ ਰਹਿੰਦਾ ਆ ਕਿ ਲਕਸ਼ਮਣ ਝੂਲੇ ਦੇਖਣ ਲਈ ਉਹਦੀ ਪਾਰਕਿੰਗ ਅਲੱਗ ਆ, ਫਿਰ ਇਹ ਤੁਸੀਂ ਇੰਜੋਏ ਕਰੋ, ਫਿਰ ਵਾਪਸ ਜਾਓ ਗੱਡੀ ਚੱਕੋ, ਫਿਰ ਉਧਰ ਦੀ ਘੁੰਮ ਕੇ ਰਾਮ ਝੂਲੇ ਦੀ ਪਾਰਕਿੰਗ ਚ ਲਾਓ ਗੱਡੀ, ਫਿਰ ਰਾਮ ਝੂਲਾ ਦੇਖੋ, ਹੈ ਨਾ। ਮਤਲਬ ਇੱਦਾਂ ਟਾਈਮ ਵੀ ਬਹੁਤ ਵੇਸਟ ਹੁੰਦਾ ਆ, ਪੈਸੇ ਵੀ ਵੇਸਟ ਹੁੰਦੇ ਆ। ਸੋ ਇੱਕ ਜਗ੍ਹਾ ਗੱਡੀ ਲਾ ਕੇ ਤੁਸੀਂ ਦੋਨੇ ਇੰਜੋਏ ਕਰ ਸਕਦੇ ਆ। ਸ਼ਾਇਦ ਤੁਹਾਨੂੰ ਇੱਥੋਂ ਦਿਖਣਾ ਨਹੀਂ ਹੈਗਾ।
ਉਹ ਜਿਹੜਾ ਜਿਹੜਾ ਉਹ ਝੂਲਾ ਆ, ਉਹ ਰਾਮ ਝੂਲਾ ਆ। ਬਹੁਤ ਸੋਹਣਾ ਵਿਊ ਆ। ਇਸ ਟਾਈਮ ਦੇਖਣ ਦਾ ਅਲੱਗ ਹੀ ਆ। ਮਤਲਬ ਦਿਨੇ ਵੀ ਤੁਸੀਂ ਦੇਖ ਸਕਦੇ ਆ, ਬਟ ਦਿਨੇ ਲਾਈਟਿੰਗ ਵਗੈਰਾ ਨਹੀਂ ਦੇਖਣ ਨੂੰ ਮਿਲਦੀਆਂ। ਬਹੁਤ ਸੋਹਣਾ ਆ। ਨਾਈਟ ਟਾਈਮ ਤੁਸੀਂ ਲਕਸ਼ਮਣ ਝੂਲੇ ਦਾ ਵਿਊ ਦੇਖੋ ਐਂਡ ਲਾਈਟਿੰਗ ਦੇਖੋ ਯਾਰ, ਲਾਈਟਿੰਗ ਦੇਖੋ ਕਿੰਨੀਆਂ ਸੋਹਣੀਆਂ ਲਾਈਟਿੰਗ ਆ। ਤੇ ਉਹ ਲਾਈਟਿੰਗ ਦਾ ਜੋ ਮਤਲਬ ਪਾਣੀ ਦੇ ਵਿੱਚ ਦਿਖਦਾ ਨਾ, ਕਿਆ ਬਾਤ। ਇਹਨੂੰ ਕਹਿੰਦੇ ਆ ਲక్ష్ਮਣ ਝੂਲਾ। ਐਂਡ ਆਪੋਜ਼ਿਟ ਸਾਈਡ ਮੈਂ ਤੁਹਾਨੂੰ ਦਿਖਾਣਾ, ਇਹ ਆਹ ਦੇਖੋ, ਉਹ ਦਿਖਦਾ ਆ ਉਹ ਜਿਹੜੀ ਲਾਈਟਿੰਗ ਆ, that one, ਮਤਲਬ ਉਹ ਹੈਗਾ ਰਾਮ ਝੂਲਾ। ਇੰਨਾ ਇੰਨਾ ਕੀ ਇੰਨੀ ਕੀ ਵਾਟ ਹੈ। ਬਹੁਤ ਸੋਹਣਾ ਵਿਊ ਆ। ਇਸ ਟਾਈਮ ਆਪਾਂ ਗੰਗਾ ਦੇ ਕਿਨਾਰੇ ਆ। ਇੱਥੇ ਪੂਜਾ ਹੋ ਕੇ ਹਟੀ ਆ ਉਸ ਜਗ੍ਹਾ ਤੇ ਆ, ਉਹ ਜਿੱਥੇ ਨਾ ਮਤਲਬ ਭਗਵੇਂ ਕੱਪੜਿਆਂ ਦੇ ਵਿੱਚ ਲੇਡੀਜ਼ ਆ ਨਾ, ਉੱਥੇ ਪੂਜਾ ਹੋ ਕੇ ਹਟੀ ਹੋਣੀ। ਕਾਫੀ ਰਸ਼ ਸੀਗਾ ਉੱਥੇ। ਬਹੁਤ ਵਧੀਆ ਵਿਊ ਆ। ਗੰਗਾ ਘਾਟ ਜਿਹਨੂੰ ਆਪਾਂ ਕਹਿੰਦੇ ਹੁੰਦੇ ਨਾ, ਗੰਗਾ ਘਾਟ, ਆਹ ਗੰਗਾ ਘਾਟ ਆ। ਆਪਾਂ ਇਸ ਵੇਲੇ ਇੱਥੇ ਆ ਗੰਗਾ ਘਾਟ। ਬਹੁਤ ਸੋਹਣਾ ਵਿਊ ਆ, ਬਹੁਤ ਜ਼ਿਆਦਾ ਸੋਹਣਾ ਵਿਊ ਆ। ਇੰਨਾ ਸਕੂਨ ਆ ਇਸ ਜਗ੍ਹਾ ਤੇ ਇਸ ਵੇਲੇ, ਮੈਂ ਮਤਲਬ ਉਹ ਤੁਹਾਨੂੰ ਸ਼ੇਅਰ ਨਹੀਂ ਕਰ ਸਕਦਾ, ਤੁਹਾਨੂੰ ਆ ਕੇ ਹੀ ਪਤਾ ਲੱਗਣਾ ਹੈ। ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਇਨਫੋਰਮੇਸ਼ਨ ਚਾਹੀਦੀ ਆ, ਮੈਨੂੰ ਕਮੈਂਟ ਕਰੇ ਤਾਂ ਮੈਂ ਉਹਨੂੰ ਰਿਪਲਾਈ ਕਰੂੰਗਾ, ਜਿਹੜਾ ਇੱਥੇ ਨਹੀਂ ਆਇਆ। ਬਾਕੀ ਜੋ ਇੱਥੇ ਆਇਆ ਆ ਉਹਨੂੰ ਤਾਂ ਸਾਰਾ ਪਤਾ ਹੀ ਆ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਘੁੰਮੋ ਫਿਰੋ, ਘਰਾਂ ਚੋਂ ਨਿਕਲੋ। ਬਾਹਲੇ ਪੈਸੇ ਜੋੜ ਕੇ ਕੁਛ ਨਹੀਂ ਮਿਲਣਾ, ਇੱਥੇ ਰਹਿ ਜਾਣਾ ਸਾਰਾ ਕੁਛ। ਘੁੰਮੋ ਫਿਰੋ। ਬਹੁਤ ਸੋਹਣਾ ਵਿਊ ਆ ਸੱਚੀ, ਇੰਨੀ ਸੋਹਣੀ ਲਾਈਟਿੰਗ ਆ ਨਾ, ਬਹੁਤ ਸੋਹਣਾ ਵਿਊ ਆ। ਰਾਤ ਨੂੰ ਮੇਰਾ ਫੇਸ ਜਿੱਦਾਂ ਦਾ ਆਉਣਾ ਇੱਦਾਂ ਦਾ ਹੀ ਆਉਣਾ। ਬਾਕੀ ਤੁਸੀਂ ਇੰਜੋਏ ਕਰਿਓ ਬਲੌਗ ਨੂੰ।
ਇਹ ਜਿੱਦਾਂ ਮਤਲਬ ਅਸਥੀਆਂ ਦੇ ਨਾ ਫੁੱਲ ਉਤਾਰਦੇ ਹੁੰਦੇ ਆ, ਆਹ ਫੁੱਲ ਹੁੰਦੇ ਆ। ਆਪਾਂ ਹੈਗੇ ਆ ਹਰ ਕੀ ਪੌੜੀ ਹਰਿਦੁਆਰ, ਗੰਗਾ ਮਈਆ। ਮੀਂਹ ਪੈਂਦਾ ਪਿਆ ਹੌਲੀ ਹੌਲੀ, ਹਲਕੀ ਹਲਕੀ ਬਾਰਿਸ਼ ਹੋ ਰਹੀ ਹੈ। ਜਿੱਦਾਂ ਨਾ ਮੀਂਹ ਪੈਂਦਾ ਥੋੜਾ ਥੋੜਾ ਨਾ ਤੇ ਰਸ਼ ਘੱਟ ਆ ਹਰਿਦੁਆਰ, ਮਤਲਬ ਲੋਕ ਥੋੜਾ ਜਿਹਾ ਪਰਹੇਜ਼ ਕਰਦੇ ਆ। ਸ਼ਾਪਾਂ ਫੇਰ ਵੀ ਸਾਰੀਆਂ ਖੁੱਲੀਆਂ ਆ। ਆਹ ਪਤਾ ਨਹੀਂ ਕੀ ਵੇਚਦੇ ਆ ਬਈ, ਸਿੰਗਾਰਾ ਸ਼ਕਰਗੰਦੀ, ਇਹ ਕੋਈ ਅਲੱਗ ਸ਼ਕਰਗੰਦੀ ਆ, ਸਿੰਗਾਰਾ ਕੋਈ ਸ਼ਕਰਗੰਦੀ ਹੋਊਗੀ। ਮੈਂ ਉਸ ਤੋਂ ਬਾਅਦ 'ਚ ਅੱਜ ਆਇਆ, ਉਸ ਤੋਂ ਪਹਿਲਾਂ ਆਇਆ ਸੀ ਸਾਲ ਪਹਿਲਾਂ, ਉਦੋਂ ਮੈਂ ਬਲੌਗਿੰਗ ਨਹੀਂ ਸੀ ਕਰਦਾ, ਬਲੌਗਿੰਗ ਮੈਂ ਬਾਅਦ ਚੋਂ ਸਟਾਰਟ ਕੀਤੀ। ਬਟ ਅੱਜ ਮੇਰਾ ਮਨ ਥੋੜ੍ਹਾ ਅਪਸੈਟ ਆ ਵੀ ਮੈਂ ਮਦਰ ਦੇ ਹਸਪਤਾਲ ਆਇਆ ਸੀ ਤੇ ਉਸ ਤੋਂ ਬਾਅਦ 'ਚ ਮੈਂ ਅੱਜ ਆਇਆ। ਚਲੋ ਰੱਬ ਸੁੱਖੀ ਸਾਂਦੀ ਲਿਆਵੇ ਇੱਥੇ ਸਾਰਿਆਂ ਨੂੰ। ਆਸਤਾਨੇ ਤਾਂ ਇੱਕ ਅੱਧੀ ਵਾਰ ਆਉਣਾ ਹੀ ਪੈਂਦਾ ਹੈ, ਕੋਈ ਮਤਲਬ ਕੀਰਤਪੁਰ ਸਾਹਿਬ ਜਾਂਦਾ ਹੈ, ਕੋਈ ਇੱਥੇ ਹਰਿਦੁਆਰ ਆਉਂਦਾ ਆ। ਸਾਰਿਆਂ ਦੀ ਅਲੱਗ-ਅਲੱਗ ਸ਼ਰਧਾ ਆ। ਰੱਬ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ, ਹਨਾ।